ਗੱਡੀ ਚਲੋ ਲੱਗ ਗਈ, ਗੱਡੀ ਜਦੋਂ ਟੱਚ ਹੋ ਗਈ, ਬੰਦੇ ਨੇ ਉਤਰਨ ਸਾਰੇ ਪਹਿਲਾਂ ਤਾਂ ਜੀ ਮੈਨੂੰ ਗਾਲ ਕੱਢੀ ਜੀ।
ਹੂੰ
ਲਿਓ ਵੀ ਬਿਲਕੁਲ ਆਰਾਮ ਨਾਲ ਅਸੀਂ ਆ ਰਹੇ ਸੀ, ਉਧਰੋਂ ਗਲੀ ਚੋਂ ਇਨੋਵਾ ਗੱਡੀ ਨਿਕਲੀ, ਸਿੱਧੀ ਵਿੱਚ ਠੋਕੀ।
ਹੂੰ
ਮੈਂ ਤਾਂ ਸਿੱਧਾ ਜਾ ਰਿਹਾ, ਇੱਕ ਤਾਂ ਬੰਦੇ ਨੇ ਗੱਡੀ ਮਾਰੀ, ਉਸ ਤੋਂ ਮੈਂ ਉੱਤਰ ਕੇ ਆਇਆ, ਉਹ ਬੰਦਾ ਮੈਨੂੰ ਬਹੁਤ ਗਲਤ ਬੋਲਿਆ।
ਹੂੰ
ਮੈਂ ਉਹਨੂੰ ਵਾਰ-ਵਾਰ ਕਹਿੰਦਾ ਰਿਹਾ, ਮੈਂ ਕਿਹਾ ਬਾਈ ਸਾਰੀ ਗਲਤੀ ਤੇਰੀ ਆ, ਮਾੜੀ ਮੋਟੀ ਸ਼ਰਮ ਆਉਂਦੀ ਆ, ਤੂੰ ਹਜੇ ਵੀ ਪੂਰਾ ਬੋਲਿਆ, ਪਤਾ ਨਹੀਂ ਕਿਹਦੀ ਸਹਿ ਤੇ ਕਿ ਬੋਲ ਰਿਹਾ ਸੀ ਉਹ, ਤੇ ਉਹ ਬਹੁਤ ਗਲਤ ਬੋਲਿਆ।
ਹੂੰ
ਜੋ ਗਲਤ ਬੋਲਿਆ ਉਹਦੇ ਕਰਕੇ ਮੈਨੂੰ ਵੀ ਗਿਲਟੀ ਫੀਲ ਹੋਈ। ਦੇਖੋ ਬੱਚੇ ਨਾਲ ਸੀ, ਮੈਂ ਥਾਣੇ ਫੋਨ ਕਰਿਆ, ਥਾਣੇ ਗੱਡੀ ਲੈ ਗਈ ਬਣਦੀ।
ਹੂੰ
ਮੈਂ ਕਿਹਾ ਭਾਈ ਕਾਰਵਾਈ ਕਰੋ ਜਿਹਦੀ ਗਲਤੀ ਆ, ਇਹਦੇ ਵਿੱਚ ਦੱਸੋ ਮੇਰਾ ਕੀ ਕਸੂਰ ਆ।
ਹੂੰ ਸਾਨੂੰ ਪਿਸਟਲ ਆਏ, ਜੇਬ 'ਚ ਪਿਸਟਲ ਸੀ, ਬਾਹਰ ਕੱਢਣ ਦੀ ਨਹੀਂ ਕਹੀ ਉਹਨਾਂ ਨੇ, ਜੇਬ 'ਚ ਮਹਾ ਹਰ ਕੋਈ ਰੱਖਦਾ ਕਹਿੰਦੇ ਜੀ, ਫਿਰ ਵੀ ਉਹ ਮੂਹਰੇ ਨੂੰ ਕਰਕੇ ਦਿਖਾ ਰਿਹਾ ਸੀ ਕਹਿੰਦੇ।
ਉਹ ਬਸ ਆਪਣੀ ਬਾਤ ਤੁਹਾਨੂੰ ਦਿਖਾ ਰਿਹਾ ਆਮ ਪਾਰਟੀ। ਇੱਕ ਤਾਂ ਇਹਨੂੰ ਪਿਸਟਲ ਦਿਖਾ ਰਿਹਾ।
ਮੇਰੇ ਕੋਲ ਲਾਇਸੈਂਸ ਹੀ ਆ, ਮੇਰੇ ਕੋਲ ਲਾਇਸੈਂਸ ਆ, ਪਿਸਟਲ ਮੇਰੇ ਕੋਲ ਹੈਗਾ, ਪਰ ਉਸ ਦਿਨ ਗੱਡੀ 'ਚ ਤੀ, ਮੈਂ ਜੇਬ 'ਚ, ਇਹ ਵੀ ਝੂਠ ਬੋਲ ਰਹੇ ਨੇ।
ਹੂੰ ਹੂੰ
ਫਿਰ ਉਸ ਤੋਂ ਬਾਅਦ ਥਾਣੇ ਦੇ ਵਿੱਚ ਜਦੋਂ ਗੱਡੀ ਆਈ, ਮੈਨੂੰ ਕਹਿੰਦਾ ਆ ਕੇ, ਕਹਿੰਦਾ ਬਾਈ ਜੀ ਮੇਰੀ ਗਲਤੀ ਆ।
ਹੂੰ
ਉਹ ਮੈਂ ਕਿਹਾ ਕੰਜਰਾ ਤੂੰ ਉੱਥੇ ਹੀ ਕਹਿ ਜਾਂਦਾ ਯਾਰ।
ਬਸ ਅਸੀਂ ਕਹਿ ਸਾਨੂੰ ਐ ਕਹਿੰਦਾ ਵੀ ਘਰੇ ਆ ਕੇ ਮਾਫੀ ਮੰਗੋ ਜੀ ਮੇਰੇ।
ਚ ਕਹਿੰਦੇ ਸਾਨੂੰ ਫੋਨ ਕਰਦੇ ਨੇ ਵੀ ਘਰੇ ਆ ਕੇ ਮਿੰਨਤ ਕਰੋ ਮੇਰੀ।
ਇਹ ਬਿਲਕੁਲ ਇੱਕ ਬੰਦੇ ਤੋਂ ਕਹਾ ਦੋ ਜਿਨ੍ਹਾਂ ਜਿਨ੍ਹਾਂ ਨੇ ਫੋਨ ਕਰਿਆ ਵੀ ਮੈਂ ਇੱਕ ਬੰਦੇ ਨੂੰ ਇਹ ਗੱਲ ਕਹੀ ਹੋਵੇ ਮੇਰੀ ਮਿੰਨਤ ਕਰੋ।
ਇਹ ਹੂੰ ਹੂੰ
ਸਾਡੀ ਗੱਡੀ ਦਾ ਕੋਈ ਪਰਚਾ ਹੀ ਨਹੀਂ ਹੈਗਾ, ਜਾਂ ਤਾਂ ਦੂਈ ਵੀ ਬਰਾਬਰ ਖੜਾਓ ਲਿਆ ਕੇ ਲੱਗੀ ਆ ਗੱਡੀ, ਤੁਸੀਂ ਬਰਾਬਰ ਦੋਨੇ ਗੱਡੀਆਂ ਖੜਾ ਸਕਦੇ ਹੋ, ਇੱਕ ਗੱਡੀ ਨਹੀਂ ਖੜਦੀ ਹੁੰਦੀ ਕਦੇ ਵੀ।
ਤੁਸੀਂ ਹੁਣ ਇੱਥੋਂ ਸਿੱਧਾ ਥਾਣੇ ਜਾਓ, ਮੇਰੀ ਗੱਡੀ ਥਾਣੇ ਖੜੀ ਆ, ਚੈੱਕ ਕਰ ਸਕਦੇ ਹੋ ਤੁਸੀਂ।
ਹੂੰ ਹੂੰ ਜੀ
ਲੋਕਾਂ ਦਾ ਨਾ ਵਿਸ਼ਵਾਸ ਉੱਠ ਖੜਨਾ, ਮੁੜ ਕੇ ਕੋਈ ਸੱਚਾ ਬੰਦਾ ਵੀ ਧਰਨਾ ਲਾਊਗਾ ਨਾ, ਉਹਦੀ ਵੀ ਨਹੀਂ ਕਿਸੇ ਨੇ ਸੁਣਨੀ।
ਹੂੰ
ਆਲਾ ਕਹਿੰਦਾ ਯਾਰ ਇਹ ਤਾਂ ਬਿਨਾਂ ਮਤਲਬ ਤੋਂ ਚੱਕ ਕੇ ਧਰਨਾ ਲਾਉਂਦੇ, ਕੋਈ ਗੱਲ ਬਣਦੀ ਆ।
ਘਰ ਤੋਂ ਬਾਈ।
ਹੁਣ ਮੇਰੀ ਗੱਡੀ ਦੇ ਵਿੱਚ ਤਾਂ ਉਹਨੇ ਗੱਡੀ ਠੋਕਤੀ, ਮੇਰੀ ਫੈਮਿਲੀ ਵਿੱਚ ਬੈਠੀ ਆ, ਉਲਟਾ ਧਰਨਾ ਉਹ ਲਾ ਰਹੇ ਨੇ।
ਹੂੰ ਹੂੰ ਟੈਕਸੀ ਆਪਰੇਟਰਾਂ ਨੇ ਧਰਨਾ ਲਗਾਇਆ ਸੀ, ਮਸਲਾ ਸੀਗਾ ਗੱਡੀਆਂ ਭਿੜਨ ਦਾ, ਗੱਡੀਆਂ ਖਹਿੰਦੀਆਂ ਨੇ। ਭਾਦਸੋਂ ਮਾਰਕੀਟ ਕਮੇਟੀ ਦੇ Chairman ਦੀਪਾ ਰਾਮਗੜ੍ਹ ਦੀ ਗੱਡੀ ਨਾਲ ਗੱਡੀ ਖਹਿੰਦੀ ਆ। ਉਹਨਾਂ ਦਾ ਇਹ ਕਹਿਣਾ ਸੀ ਕਿ ਆਪਣੇ ਅਹੁਦੇ ਦੀ ਨਜਾਇਜ਼ ਵਰਤੋਂ ਕੀਤੀ ਜਾ ਰਹੀ ਆ, ਸਾਡੇ ਤੇ ਪ੍ਰੈਸ਼ਰ ਪਾ ਕੇ ਸਾਨੂੰ ਦਬਾਇਆ ਜਾ ਰਿਹਾ ਹੈ, ਸਾਡੇ ਤੇ ਧੱਕਾ ਕੀਤਾ ਜਾ ਰਿਹਾ ਹੈ। ਸੋ ਦੀਪਾ ਰਾਮਗੜ੍ਹ ਜੀ ਨੇ ਸਾਡੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਦੀਪਾ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਹੈ ਜੀ ਮਸਲਾ ਜਿਹੜਾ ਗੱਡੀ ਲੱਗਦੀ ਆ ਤੇ ਉਹ ਕਹਿ ਰਹੇ ਨੇ ਕਿ ਆਪਣੇ ਅਹੁਦੇ ਦੀ ਧੌਂਸ ਦਿਖਾਈ ਜਾ ਰਹੀ ਹੈ, ਇਦਾਂ ਦੇ ਸ਼ਬਦ ਵਰਤਦੇ ਨੇ।
ਟਵਾਣਾ ਸਾਹਿਬ, ਇਹ ਸਾਰਾ ਇਲਾਕਾ ਜਾਣਦਾ ਵੀ ਮੈਂ ਅੱਜ ਤੱਕ ਕਿਸੇ ਨਾਲ ਕੋਈ ਨਜਾਇਜ਼ ਕਰੀ ਹੋਵੇ ਤਾਂ ਉਹ ਰੱਬ ਜਾਣਦਾ ਤੇ ਲੋਕਾਂ ਨੂੰ ਸਾਰਾ ਕੁਝ ਪਤਾ।
ਹੂੰ ਹੂੰ ਹੂੰ
ਕੱਲ੍ਹ ਰੱਖੜੀ ਦਾ ਤਿਉਹਾਰ ਸੀ, ਮੈਂ ਮੇਰੀ ਭੈਣ ਰੈਸਲ ਵਿਆਹੀ ਆ, ਮੈਂ ਉੱਥੋਂ ਰੱਖੜੀ ਬਣਾ ਕੇ ਮੇਰੀ ਵਾਈਫ ਦੀ ਨਾਲ, ਮੇਰੀ ਗੁੜੀਆ ਸੀ ਨਾਲ, ਦਰਗਾਹਪੁਰ ਪਹੁੰਚੇ।
ਹੂੰ ਜੀ ਹੂੰ ਹੂੰ
ਦਰਗਾਹਪੁਰ ਦਾ ਜਿਹੜਾ ਮੇਨ ਰੋਡ ਆ, ਅਸੀਂ ਆਰਾਮ ਨਾਲ ਆ ਰਹੇ ਸੀ।
ਉੱਥੇ ਕੈਮਰੇ ਵੀ ਹੋਣਗੇ, ਤੁਸੀਂ ਚੈੱਕ ਕਰ ਲਿਓ ਵੀ ਬਿਲਕੁਲ ਆਰਾਮ ਨਾਲ ਅਸੀਂ ਆ ਰਹੇ ਸੀ।
ਜੀ। ਹੂੰ
ਉਧਰੋਂ ਗਲੀ ਚੋਂ ਇਨੋਵਾ ਗੱਡੀ ਨਿਕਲੀ, ਸਿੱਧੀ ਵਿੱਚ ਠੋਕੀ।
ਹੂੰ
ਉਹ ਵੀ ਮੂਹਰੇ ਨਹੀਂ ਠੋਕੀ, ਸਾਡੀ ਅੱਧੀ ਗੱਡੀ ਲੰਘ ਗਈ, ਅਸੀਂ ਤਾਂ ਆਰਾਮ ਨਾਲ ਜਾ ਰਹੇ ਸੀ ਸੜਕ ਤੇ।
ਹੂੰ
ਉਹਨੇ ਮਗਰੋਂ ਜਿੱਥੇ ਟਾਕੀ ਆ, ਬੈਕ ਸਾਈਡ ਵਾਲੀ ਟਾਕੀ ਤੇ ਜਿੱਥੇ ਤੇਲ ਵਾਲੀ ਟੈਂਕੀ ਆ, ਉੱਥੇ ਗੱਡੀ ਮਾਰੀ।
ਹੂੰ ਜੀ।
ਮੇਰੀ ਗੁੜੀ ਇੱਕ ਲੱਖ ਦਹਿਲਕ ਗਈ, ਜਿਵੇਂ ਬੱਚੇ ਦਾ ਮਨ ਪੂਰੀ ਦਹਿਲਕ ਗਈ, ਉਹ ਮਤਲਬ ਘਬਰਾ ਗਈ।
ਹੂੰ ਹਾਂਜੀ ਹਾਂਜੀ। ਹੂੰ ਹੂੰ
ਤੇ ਅੱਜ ਉਹਦਾ ਟੂਰਨਾਮੈਂਟ ਸੀ, ਬਹੁਤ ਔਖੀ ਭੇਜੀ, ਰੋ ਰਹੀ ਸੀ, ਉਹਦੇ ਮਤਲਬ ਡਰ ਗਈ ਇੰਨਾ।
ਹੂੰ ਡਰ ਗਈ, ਡਰ ਬੈਠ ਗਿਆ ਮਨ।
ਬਾਈ ਚਾਂਸ ਸ਼ੀਸ਼ਾ ਖੁੱਲ੍ਹਾ ਹੁੰਦਾ, ਬੱਚੇ ਬਾਹਰ ਬਾਂਹ ਕੱਢ ਲੈਂਦੇ ਨੇ, ਤਾਂ ਤੁਸੀਂ ਦੇਖੋ ਬਾਂਹ ਵੱਢੀ ਵੀ ਜਾ ਸਕਦੀ ਸੀ, ਸਾਡੀ ਤਾਂ ਜ਼ਿੰਦਗੀ ਖਰਾਬ ਹੋ ਗਈ ਸੀ ਨਾ।
ਹੂੰ ਹੂੰ ਹੂੰ
ਇਹਦੇ ਵਿੱਚ ਦੱਸੋ ਕਸੂਰ ਕਿਹਦਾ? ਮੈਂ ਤਾਂ ਸਿੱਧਾ ਜਾ ਰਿਹਾ, ਇੱਕ ਤਾਂ ਬੰਦੇ ਨੇ ਗੱਡੀ ਮਾਰੀ, ਉਸ ਤੋਂ ਮੈਂ ਉੱਤਰ ਕੇ ਆਇਆ, ਉਹ ਬੰਦਾ ਮੈਨੂੰ ਬਹੁਤ ਗਲਤ ਬੋਲਿਆ।
ਹੂੰ ਹੂੰ
ਹਾਂ, ਉਹਨੂੰ ਇਹ ਵੀ ਨਹੀਂ ਪਤਾ ਸੀ ਮੈਂ ਕੌਣ ਆ।
ਹੂੰ ਹੂੰ
ਵਧੀਆ ਗੱਲ ਆ, ਉਹਨੂੰ ਪਤਾ ਨਹੀਂ ਸੀ, ਕਿਉਂਕਿ ਇਹਦਾ ਮਤਲਬ ਹਰੇਕ ਨਾਲ ਹੀ ਯਾਰ ਕਮਾਲ ਦੀ ਗੱਲ ਆ ਵੀ ਬੰ ਇਨਸਾਨ ਤਾਂ ਇਨਸਾਨ ਹੀ ਆ ਯਾਰ।
ਹੂੰ ਹੂੰ ਹੂੰ
ਤੇ ਮੇਰੇ ਉਹ ਗਲ ਪੈ ਗਿਆ, ਬਹੁਤ ਗਲਤ ਬੋਲਿਆ। ਤੇ ਮੇਰੇ ਮੈਂ ਵੀ ਬੋਲ ਸਕਦਾ ਸੀ, ਮੈਨੂੰ ਕਿਹੜਾ ਬੋਲਣਾ ਨਹੀਂ ਆਉਂਦਾ ਜੀ।
ਹੂੰ ਹੂੰ
ਤੇ ਮੇਰੇ ਨਾਲ ਬੱਚੇ ਸੀ, ਮੇਰੀ ਗੁੜੀਆ ਸੀ, ਮੈਂ ਉਹਦੇ ਕਰਕੇ ਨਹੀਂ ਬੋਲਿਆ। ਮੈਂ ਉਹਨੂੰ ਵਾਰ-ਵਾਰ ਕਹਿੰਦਾ ਰਿਹਾ, ਮੈਂ ਕਿਹਾ ਬਾਈ ਸਾਰੀ ਗਲਤੀ ਤੇਰੀ ਆ, ਮਾੜੀ ਮੋਟੀ ਸ਼ਰਮ ਆਉਂਦੀ ਆ, ਤੂੰ ਹਜੇ ਵੀ ਪੂਰਾ ਬੋਲਿਆ, ਪਤਾ ਨਹੀਂ ਕਿਹਦੀ ਸਹਿ ਤੇ ਕਿ ਬੋਲ ਰਿਹਾ ਸੀ ਉਹ।
ਹੂੰ
ਤੇ ਉੱਥੋਂ ਇੱਕ ਬੇਬੇ ਨਿਕਲੀ, ਝਾੜੂ ਲਾ ਰਹੀ ਸੀ, ਉਹ ਬੋਲੀ ਉਹਨੂੰ, ਕਹਿੰਦੀ ਬਾਈ ਸ਼ਰਮ ਨਹੀਂ ਆਉਂਦੀ ਹੈਗੀ ਯਾਰ, ਹੱਦ ਹੋ ਗਈ ਆ ਤਾਂ ਵੀ ਇਹ ਆਰਾਮ ਨਾਲ ਆ ਰਹੇ ਨੇ, ਗੱਡੀ ਤੈਂ ਮਾਰੀ।
ਹੂੰ ਹੂੰ ਹੂੰ
ਫਿਰ ਪਿੰਡ ਦੇ ਨਹੀਂ, ਪਿੰਡ ਦਾ ਪਿੰਡ ਦੇ ਖਿਲਾਫ ਛੇਤੀ ਬੋਲਦਾ ਨਹੀਂ ਹੁੰਦਾ ਵੀਰੇ।
ਹੂੰ
ਜਿੰਨੇ ਵੀ ਉੱਥੇ ਖੜੇ ਉਹ ਕਹਿੰਦੇ ਯਾਰ ਧੱਕਾ ਹੈ ਤਾਂ ਜਿਵੇਂ ਉਹ ਤਾਂ ਆਰਾਮ ਨਾਲ ਆ ਰਿਹਾ ਸੀ।
ਹੂੰ
ਤੇ ਉਹ ਬਹੁਤ ਗਲਤ ਬੋਲਿਆ, ਜੋ ਗਲਤ ਬੋਲਿਆ ਉਹਦੇ ਕਰਕੇ ਮੈਨੂੰ ਵੀ ਗਿਲਟੀ ਫੀਲ ਹੋਈ। ਦੇਖੋ ਬੱਚੇ ਨਾਲ ਸੀ, ਮੈਂ ਥਾਣੇ ਫੋਨ ਕਰਿਆ ਤੇ ਵੀ ਆਹ ਗੱਲ ਹੋ ਗਈ, ਥਾਣੇ ਗੱਡੀ ਲੈ ਗਈ ਤੇ ਬਣਦੀ ਮੈਂ ਕਿਹਾ ਭਾਈ ਕਾਰਵਾਈ ਕਰੋ ਜਿਹਦੀ ਗਲਤੀ ਆ।
ਹੂੰ ਜੀ। ਹੂੰ ਹੂੰ
ਇਹਦੇ ਵਿੱਚ ਦੱਸੋ ਮੇਰਾ ਕੀ ਕਸੂਰ ਆ?
ਉਹ ਕਹਿੰਦੇ ਜੀ ਸਾਨੂੰ ਉੱਥੇ ਬਹੁਤ ਜ਼ਿਆਦਾ ਗਲਤ ਬੋਲਿਆ, ਸਾਨੂੰ ਪਿਸਟਲ ਆਏ, ਜੇਬ 'ਚ ਪਿਸਟਲ ਸੀ, ਬਾਹਰ ਕੱਢਣ ਦੀ ਨਹੀਂ ਕਹੀ ਉਹਨਾਂ ਨੇ, ਜੇਬ 'ਚ ਮਹਾ ਹਰ ਕੋਈ ਰੱਖਦਾ। ਕਹਿੰਦੇ ਜੀ ਫਿਰ ਵੀ ਉਹ ਮੂਹਰੇ ਨੂੰ ਕਰਕੇ ਦਿਖਾ ਰਿਹਾ ਸੀ, ਕਹਿੰਦੇ ਸਾਨੂੰ ਆਪਣੇ ਅਹੁਦੇ ਦੀ ਧੌਂਸ ਦਿਖਾਈ ਜਾ ਰਹੇ ਸੀ, ਇਦਾਂ ਦੀਆਂ ਗੱਲਾਂ ਉਹਨਾਂ ਨੇ ਵਰਤੀਆਂ ਨੇ।
ਟਿਵਾਣਾ ਸਾਹਿਬ, ਇਹ ਤਾਂ ਹੁਣ ਬੇਬੁਨਿਆਦ ਗੱਲਾਂ ਇਹ ਕੋਈ ਬਣਦੀ ਹੈ ਗੱਲ?
ਹੂੰ ਹੂੰ
ਮੇਰੇ ਕੋਲ ਲਾਇਸੈਂਸ ਹੀ ਆ, ਮੇਰੇ ਕੋਲ ਲਾਇਸੈਂਸ ਆ, ਪਿਸਟਲ ਮੇਰੇ ਕੋਲ ਹੈਗਾ, ਪਰ ਉਸ ਦਿਨ ਗੱਡੀ 'ਚ ਤੀ ਮੈਂ ਜੇਬ 'ਚ, ਇਹ ਵੀ ਝੂਠ ਬੋਲ ਰਹੇ ਨੇ ਯਾਰ, ਹੱਦ ਹੋ ਗਈ।
ਹੂੰ ਹੂੰ ਹੂੰ
ਉੱਥੇ ਕੈਮਰੇ ਲੱਗਣਗੇ, ਉਹ ਚੈੱਕ ਕਰ ਲਿਓ, ਕੋਈ ਗੱਲ ਬਣਦੀ ਆ?
ਹੂੰ
ਬਾਕੀ ਦੂਜੀ ਗੱਲ, ਆਪਾਂ ਜਿਹੜਾ ਆਪਣੇ ਕੋਲ ਇਹ ਕਾਹਦੇ ਵਾਸਤੇ, ਸੈਲਫ ਡਿਫੈਂਸ ਵਾਸਤੇ ਨਾ, ਇਹ ਤਾਂ ਆਪਾਂ ਜੇਬ 'ਚ ਰੱਖ ਸਕਦੇ ਆ ਨਾ।
ਹੂੰ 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 ਹੂੰ
ਇਹ ਹੁਣ ਕਿਤੇ ਲੋਕਾਂ ਦੇ ਚਲਾਉਣ ਵਾਸਤੇ ਇੱਦਾਂ ਥੋੜ੍ਹੀ ਆ, ਇਹ ਤਾਂ ਬਿਲਕੁਲ ਨਜਾਇਜ਼ ਆ। ਤੇ ਮਤਲਬ ਵੀ ਕਿਸੇ ਦੀ ਸਹਿ 'ਚ ਆ ਕੇ ਉਹ ਬੰਦਾ ਇਹ ਗੱਲ ਬੋਲ ਰਿਹਾ, ਦੇਖੋ ਗਲਤੀ ਨਹੀਂ, ਜਿਹੜੀ ਐਡੀ ਬੜੀ ਗਲਤੀ ਕਰਕੇ ਵੀ ਗਲਤੀ ਨਹੀਂ ਮੰਨ ਰਿਹਾ।
ਹੂੰ
ਫਿਰ ਉਸ ਤੋਂ ਬਾਅਦ ਥਾਣੇ ਦੇ ਵਿੱਚ ਜਦੋਂ ਗੱਡੀ ਆਈ, ਮੈਨੂੰ ਕਹਿੰਦਾ ਆ ਕੇ, ਕਹਿੰਦਾ ਬਾਈ ਜੀ ਮੇਰੀ ਗਲਤੀ ਆ।
ਹੂੰ
ਉਹ ਮੈਂ ਕਿਹਾ ਕੰਜਰਾ ਤੂੰ ਉੱਥੇ ਹੀ ਕਹਿ ਜਾਂਦਾ ਯਾਰ, ਕਾਹਨੂੰ ਇੱਥੇ ਆਪਦਾ ਜਲੂਸ ਕਢਾਇਆ।
ਹੂੰ ਪਰ ਉਹ ਤਾਂ ਉਹ ਤਾਂ ਕਹਿੰਦੇ ਜੀ, ਕਹਿੰਦੇ ਅਸੀਂ ਉਰੇ ਪੰਦਰਾਂ ਵੀਹ ਬੰਦੇ ਖੜੇ ਸੀ, ਕਹਿੰਦੇ ਉਰੋਂ ਚਲੇ ਗਏ ਵੀ ਨਾਭੇ ਜਾ ਕੇ ਆਉਣਾ, ਬਾਅਦ ਚ ਕਹਿੰਦੇ ਸਾਨੂੰ ਫੋਨ ਕਰਦੇ ਨੇ ਵੀ ਘਰੇ ਆ ਕੇ ਮਿੰਨਤ ਕਰੋ ਮੇਰੀ।
ਇਹ ਬਿਲਕੁਲ ਇੱਕ ਬੰਦੇ ਤੋਂ ਕਹਾ ਦੋ, ਜਿਨ੍ਹਾਂ ਜਿਨ੍ਹਾਂ ਨੇ ਫੋਨ ਕਰਿਆ, ਵੀ ਮੈਂ ਇੱਕ ਬੰਦੇ ਨੂੰ ਇਹ ਗੱਲ ਕਹੀ ਹੋਵੇ ਮੇਰੀ ਮਿੰਨਤ ਕਰੋ, ਮਿੰਨਤ ਕਰਾ ਕੇ ਮੈਂ ਵੱਡਾ ਹੋ ਜਾਊਂਗਾ ਜੀ?
ਇਹ ਹੂੰ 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 ਹੂੰ
ਮੈਂ ਮਾਫੀ ਮੰਗਾ ਕੇ ਕਿਤੇ ਵੱਡਾ ਹੋ ਜੂ ਉੱਥੇ।
ਹੂੰ
ਹਾਂ, ਮੈਂ ਇਹ ਗੱਲ ਕਹੀ ਤੀ ਵੀ ਤੂੰ ਇਹ ਗੱਲ ਕਹਦੇ ਭਾਈ ਮੇਰੇ ਤੋਂ ਗਲਤੀ ਹੋਈ ਆ।
ਹੂੰ
ਚਲੋ ਬੰਦਾ ਫਿਰ ਕਹਿੰਦਾ ਯਾਰ ਉਦੋਂ ਬੰਦੇ ਨੇ ਕਹਿ ਦਿੱਤਾ ਵੀ ਬਾਈ ਮੇਰੀ ਗਲਤੀ ਆ।
ਬਾਈ ਗੱਡੀ ਦੀ ਲੱਗੀ ਵੀ ਆ ਜਿਹੜੀ, ਚਲੋ ਲੱਗੀਆਂ ਨੇ ਮਾੜੀ ਗੱਲ ਆ, ਪਰ ਐਡਾ ਕੋਈ ਨੁਕਸਾਨ ਨਹੀਂ ਹੈਗਾ, ਠੀਕ ਆ। ਸਭ ਤੋਂ ਵੱਡੀ ਗੱਲ ਤਾਂ ਸੱਟ ਫੇਟ ਤੋਂ ਬਚਾਓ ਰਹਿ ਗਿਆ ਜੀ।
ਸੱਟ ਫੇਟ ਤੋਂ ਗੱਡੀਆਂ ਜੀ ਲੋਹਾ ਤਾਂ ਸਿੱਧਾ ਹੋ ਜਾਂਦਾ।
ਹੂੰ
ਮੈਂ ਤਾਂ ਮੇਨ ਗੱਲ ਇਹ ਦੱਸੋ ਵੀ ਮੇਰੀ ਬੇਟੀ ਵਿੱਚ ਤੀ, ਜੇ ਉਹਨੂੰ ਕੁਛ ਹੋ ਜਾਂਦਾ ਅਸੀਂ ਕਿੱਥੇ ਜਾਂਦੇ?
ਹੂੰ ਹੂੰ
ਮੈਂ ਉਹਦੇ ਕਰਕੇ ਥੋੜਾ ਹੋਇਆ ਵੀ ਯਾਰ ਬੱਚੇ ਵਿੱਚ ਤੀ, ਇੱਕ ਉੱਪਰ ਗਲਤ ਬੋਲਦਾ, ਆਹ ਗੱਲ ਆ।
ਹੂੰ ਫਿਰ ਉਹ ਕਹਿੰਦੇ ਜੀ ਜੇ ਸਾਡੇ ਨਾਲ ਇਦਾਂ ਹੋਇਆ, ਧੱਕਾ ਹੋਇਆ, ਇਹ ਉਹਦੀ ਗੱਡੀ ਛੱਡ ਦਿੱਤੀ ਗਈ, ਸਾਡੀ ਗੱਡੀ ਥਾਣੇ ਖੜਾ ਕੇ ਰੱਖੀ ਹੈ, ਸਾਡੀ ਗੱਡੀ ਤੇ ਕੋਈ ਕਾਰਵਾਈ ਵੀ ਨਹੀਂ ਹੋਈ, ਜਾਂ ਤਾਂ ਕਾਰਵਾਈ ਕਰਦੇ ਅਸੀਂ ਜ਼ਮਾਨਤ ਕਰਾ ਲੈਂਦੇ।
ਬਿਲਕੁਲ ਝੂਠ ਆ ਜੀ,
ਕਹਿੰਦੇ ਇਹ ਵੀ ਪੁਲਿਸ ਉਹਨਾਂ ਦਾ ਪੱਖ ਪੂਰ ਰਹੀ ਆ।
ਬਿਲਕੁਲ ਝੂਠ ਆ, ਇਹ ਬੇਬੁਨਿਆਦੀ ਗੱਲਾਂ। ਜਾ ਕੇ ਤੁਸੀਂ ਹੁਣ ਇੱਥੋਂ ਸਿੱਧਾ ਥਾਣੇ ਜਾਓ, ਮੇਰੀ ਗੱਡੀ ਥਾਣੇ ਖੜੀ ਆ, ਚੈੱਕ ਕਰ ਸਕਦੇ ਹੋ ਤੁਸੀਂ, ਮੇਰੀ ਵੀ ਖੜੀ ਆ।
ਹੂੰ ਹੂੰ ਜੀ। ਉਹ ਕਹਿੰਦੇ ਜੀ ਧਰਨਾ ਲਵਾ ਕੇ ਹੁਣ ਆਈ ਆ, ਇਦਾਂ ਕਹਿ ਰਹੇ।
ਨਹੀਂ ਇਹ ਕੋਈ ਗੱਲ, ਧਰਨੇ 'ਚ ਕੌਣ ਬੈਠੇ ਨੇ? ਅੱਠ ਦਸ ਬੰਦੇ ਬੈਠੇ ਨੇ। ਉਹ ਵੀ ਮੈਂ ਉਹਨਾਂ ਨੂੰ ਵੀ ਬੇਨਤੀ ਕਰੀ ਸੀ, ਮੈਂ ਸਵੇਰੇ ਲਾਈਵ ਹੋਇਆ ਸੀ, ਮੈਂ ਹੁਣ ਵੀ ਬੇਨਤੀ ਕਰਦਾ ਵੀ ਯਾਰ ਝੂਠੇ ਦਾ ਸਾਥ ਨਾ ਦਿਆ ਕਰੋ, ਇਦਾਂ ਦੀ ਰਾਜਨੀਤੀ ਨਾ ਕਰੋ, ਲੋਕਾਂ ਦਾ ਨਾ ਵਿਸ਼ਵਾਸ ਉੱਠ ਖੜਨਾ, ਮੁੜ ਕੇ ਕੋਈ ਸੱਚਾ ਬੰਦਾ ਵੀ ਧਰਨਾ ਲਾਊਗਾ ਨਾ ਉਹਦੀ ਵੀ ਨਹੀਂ ਕਿਸੇ ਨੇ ਸੁਣਨੀ।
ਹੂੰ ਹੂੰ ਹੂੰ
ਅਗਲਾ ਕਹਿੰਦਾ ਯਾਰ ਇਹ ਤਾਂ ਬਿਨਾਂ ਮਤਲਬ ਤੋਂ ਚੱਕ ਕੇ ਧਰਨਾ ਲਾਉਂਦੇ, ਕੋਈ ਗੱਲ ਬਣਦੀ ਆ?
ਭਾਰਤੋਂ ਬਾਈ ਮਿੰਨੀ ਜੰਤਰ ਮੰਤਰੇ ਬਣਦਾ ਜਾ ਰਿਹਾ ਹੁਣ ਦੇਖਿਆ ਜਾਵੇ।
ਇੱਕ ਪਾਸੇ ਹਾਂ ਬਿਲਕੁਲ ਜੀ ਬਿਲਕੁਲ, ਮੈਨੂੰ ਬੜਾ ਅਫਸੋਸ ਨਾਲ ਕਹਿਣਾ ਪੈ ਰਿਹਾ ਵੀ ਭਾਦਸੋਂ ਕੋਈ ਗੱਲ ਹੋ ਜਾਵੇ, ਕੋਈ ਦੋ ਭਰਾ ਲੜ ਪੈਣ, ਦੂਆ ਉਹਨੂੰ ਉਂਗਲੀ ਲਾ ਕੇ ਚਲੋ ਜੀ ਧਰਨਾ, ਚਲੋ ਜੀ ਧਰਨਾ, ਕੋਈ ਗੱਲ ਬਣਦੀ ਆ?
ਹੂੰ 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 ਹੂੰ
ਧਰਨਾ ਉੱਥੇ ਲੱਗਦਾ ਵੀ ਕਿਸੇ ਗਰੀਬ ਨਾਲ ਧੱਕਾ ਹੋਇਆ ਹੋਵੇ, ਉਹਦੇ ਹੱਕ 'ਚ ਖੜੋ, ਉੱਥੇ ਵਧੀਆ ਵੀ ਲੱਗਦਾ, ਉੱਥੇ ਪ੍ਰਸ਼ਾਸਨ ਵੀ ਮਦਦ ਕਰਦਾ, ਉੱਥੇ ਲੋਕ ਵੀ ਮਦਦ ਕਰਦੇ ਨੇ, ਹਾਂ ਯਾਰ ਇਹ ਬੰਦੇ ਨਾਲ ਧੱਕਾ ਹੋਇਆ।
ਹੂੰ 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 ਹੂੰ
ਹੁਣ ਮੇਰੀ ਗੱਡੀ ਦੇ ਵਿੱਚ ਤਾਂ ਉਹਨੇ ਗੱਡੀ ਠੋਕਤੀ, ਮੇਰੀ ਫੈਮਿਲੀ ਵਿੱਚ ਬੈਠੀ ਆ, ਉਲਟਾ ਧਰਨਾ ਉਹ ਲਾ ਰਹੇ ਨੇ, ਇਹ ਕੋਈ ਗੱਲ ਬਣਦੀ ਹੈ ਜੀ?
ਹੂੰ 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 ਹੂੰ
ਇਹ ਤਾਂ ਧੱਕਾ ਹੀ ਹੈ ਨਾ। ਸੋ ਮੈਂ ਬੇਨਤੀ ਕਰਦਾ ਸਾਰੇ ਨਾਭੇ ਹਲਕੇ ਦੇ ਨੂੰ ਬੇਨਤੀ ਆ, ਇਹਨੂੰ ਪੂਰੀ ਗੰਭੀਰਤਾ ਨਾਲ ਦੇਖ ਲਿਓ ਵੀ ਕਿਹਦੀ ਗਲਤੀ ਸੀ। ਗਲਤੀ ਤਾਂ ਹੁਣ ਤੁਹਾਨੂੰ ਪਤਾ ਹੀ ਵੀ ਜਿਹੜਾ ਅੰਦਰੋਂ ਨਿਕਲੂਗਾ ਗਲਤੀ ਤਾਂ ਉਹਦੀ ਹੋਣੀ ਆ ਵੀ।
ਹੂੰ
ਸੋ ਸਾਰੇ ਜਿਹੜੇ ਚੈਨਲ ਦੇਖਦੇ ਨੇ, ਮੈਂ ਬੇਨਤੀ ਕਰਦਾ ਵੀ ਜਿਹਦੀ ਗਲਤੀ ਆ ਉਹਨੂੰ ਸਜ਼ਾ ਮਿਲਣੀ ਚਾਹੀਦੀ ਆ।
ਜੀ ਜੀ। ਸੋ Chairman ਸਾਹਿਬ ਨੇ ਆਪਣਾ ਪੱਖ ਦਿੱਤਾ, ਇਹ ਕਹਿੰਦੇ ਜਿਨ੍ਹਾਂ ਦੀ ਗਲਤੀ ਆ ਉਹਨੂੰ ਸਜ਼ਾ ਮਿਲਣੀ ਚਾਹੀਦੀ ਆ। ਮੈਂ ਆਪਣਾ ਮੇਨ ਜਿਹੜਾ ਰੋਡ ਆ ਉਹਦੇ ਤੇ ਜਾ ਰਿਹਾ ਸੀ ਪਿੰਡ ਦੀ ਫਿਰਨੀ ਤੇ, ਉਹ ਅੰਦਰੋਂ ਨਿਕਲਿਆ, ਗੱਡੀ ਉਹਦੀ ਵੱਜੀ ਆ, ਮੇਰੇ ਮਗਰਲੇ ਟਾਇਰ ਦੇ ਨਾਲ ਟੱਚ ਹੋਈ ਆ, ਮੇਰੀ ਗੱਡੀ ਲਿਕੜ ਗਈ ਸੀ, ਕਸੂਰ ਉਹਦਾ ਏ। ਫਿਲਹਾਲ ਪ੍ਰਸ਼ਾਸਨ ਕੀ ਕਾਰਵਾਈ ਕਰਦਾ ਏ? ਉਹਨਾਂ ਨੇ ਧਰਨਾ ਲਾ ਕੇ ਜਿਹੜਾ ਆਪਣਾ ਰੋਸ ਪ੍ਰਦਰਸ਼ਨ ਸੀ ਉਹ ਜਤਾਇਆ ਏ, ਪਰ Chairman ਸਾਹਿਬ ਕਹਿ ਰਹੇ ਨੇ ਕਿ ਮੇਰਾ ਇਹਦੇ ਵਿੱਚ ਕੋਈ ਦੋਸ਼ ਨਹੀਂ, ਧਰਨਾ ਲਾਉਣਾ ਵੀ ਗਲਤ ਹੈ, ਇਦਾਂ ਦੇ ਜਿਹੜਾ ਮਾਹੌਲ ਬਣਾਉਣਾ, ਲੋਕਾਂ ਨੂੰ ਪਰੇਸ਼ਾਨ ਕਰਨਾ। ਜੀ।
ਟਵਾਣਾ ਸਾਹਿਬ, ਹੁਣ ਧਰਨੇ ਵਾਲੀ ਗੱਲ ਆ, ਜੇ ਕੋਈ ਕਈ ਬਜ਼ੁਰਗ ਬਿਮਾਰ ਹੋ ਜਾਂਦੇ ਨੇ, ਰੋਡ ਬੰਦ ਕਰਤਾ, ਲੋਕਾਂ ਦਾ ਕੀ ਕਸੂਰ?
ਹੂੰ ਹੂੰ ਹੂੰ
ਇੱਕ ਤਾਂ ਗਲਤੀ ਤੁਸੀਂ ਕਰਦੇ ਹੋ, ਲੋਕਾਂ ਨੂੰ ਹਰਾਸਮੈਂਟ ਯਾਰ।
ਹੂੰ
ਹੁਣ ਲੋਕ ਉੱਪਰ ਦੀ ਘੁੰਮ ਕੇ ਆਉਂਦੇ ਨੇ, ਕੋਈ ਬਿਮਾਰ ਹੁੰਦਾ, ਕਿਸੇ ਨੇ ਹਸਪਤਾਲ ਜਾਣਾ ਹੁੰਦਾ ਜਾਂ ਕਿਸੇ ਨੇ ਕੋਈ ਹੋਰ ਬਹੁਤ ਜ਼ਰੂਰੀ ਕੰਮ ਜਾਣਾ ਹੁੰਦਾ, ਲੋਕਾਂ ਨੂੰ ਹਰਾਸਮੈਂਟ।
ਹੂੰ
ਮੈਂ ਭਾਦਸੋਂ ਵਾਸੀਆਂ ਨੂੰ ਵੀ ਬੇਨਤੀ ਕਰਦਾ, ਸਾਰੇ ਸ਼ਹਿਰ ਵਾਸੀਆਂ ਨੂੰ, ਵੀ ਤੁਸੀਂ ਪਹਿਲਾਂ ਪੜਤਾਲ ਕਰਿਆ ਕਰੋ ਵੀਰੋ, ਜੇ ਕੋਈ ਨਜਾਇਜ਼ ਗਲਤ ਧਰਨਾ ਲਾਉਂਦਾ ਤਾਂ ਉਹਦੇ ਸਖਤ ਉਹਦੇ ਖਿਲਾਫ ਬੋਲਿਆ ਕਰੋ, ਕਿਉਂਕਿ ਤੁਹਾਡੀ ਵੀ ਸਾਰੀ ਆਵਾਜਾਈ ਖਰਾਬ ਹੁੰਦੀ ਆ, ਤੁਹਾਡੀ ਮਾਰਕੀਟ ਖਰਾਬ ਹੁੰਦੀ ਆ। ਸੋ ਤੁਹਾਨੂੰ ਵੀ ਬੇਨਤੀ ਕਰਦਾ ਵੀ ਜਿਹੜਾ ਬੰਦਾ ਗਲਤ ਧਰਨਾ ਲਾਉਂਦਾ, ਗਲਤ ਬੰਦੇ ਦਾ ਸਾਥ ਦਿੰਦਾ, ਉਹਦਾ ਵਿਰੋਧ ਕਰਿਆ ਕਰੋ।
ਜੀ ਜੀ ਧੰਨਵਾਦ ਜੀ। ਹਾਂਜੀ, ਇਹ ਸਨ Chairman ਸਾਹਿਬ। ਫਿਲਹਾਲ ਤੁਸੀਂ ਬਣੇ ਰਹੋ PunjabiLok Channel ਦੇ ਨਾਲ।